ਉਹਨੂੰ ਚਾਵਲ ਨੂੰ ਕਹਤਾ ਆਪਾਂ ਉਸ ਚਾਵਲ ਬਾਰੇ ਤਾਂ ਆਪਣੇ ਕੋਲ ਟਾਈਮ ਨਹੀਂ ਕਹਿੰਦਾ ਨਾ ਪਲੇਰਾਂ ਚ ਨਾ ਸਪੇਰਾਂ ਚ ਐਵੇਂ ਤੁਰੇ ਫਿਰਦੇ ਨੇ ਮੇਰੇ ਸਾਲੇ ਤੱਕੇ ਖਾਂਦੇ ਇੱਥੇ ਅੱਜ ਅੱਜ ਮੱਖੂ ਆ ਤਿੰਨ ਸਾਲ ਪਹਿਲਾਂ ਮੇਰੀਆਂ ਲਾਲਾਂ ਚੱਟਦਾ ਸੀ ਮੈਨੂੰ ਘੋੜਾ ਦੇ ਦੇ ਘੋੜਾ ਦੇ ਦੇ ਬਲੈਕ ਮੀਲਾ ਵਾਂਗੂ ਫਿਰ ਗੈਰੀ ਕੋਲੇ ਵਾਗਿਆ ਉਹਦੇ ਪਾਲਛਲਾ ਗਿਆ ਮਾਰਨ ਉਹ ਤਾਂ ਸਾਹਬ ਆਜ ਦਾ ਬੱਚਾ ਲੈ ਆਇਆ ਤੇ ਇਹਨੂੰ ਹੋ ਗਿਆ ਮੈਂ ਬਹੁਤ ਵੱਡਾ ਬਰੀਡਰ ਆ ਉਹ ਤੂੰ ਬਿਆਨਤ ਸਿੰਘ ਦੇ ਪੈਸੇ ਖਾ ਗਿਆ ਬੇ ਆਦਮੀਆਂ ਜਿਹੜਾ ਜ਼ਖਮੀ ਹੋਇਆ ਜੇ ਨਹੀਂ ਯਕੀਨ ਤਾ ਆ ਜਾ ਲਾਈਵ ਗੱਲ ਕਰ ਲੈਨੇ ਆ ਬਾਬੇ ਗੁਰਪ੍ਰੀਤ ਸਿੰਘ ਕੈਲੀਫੋਰਨੀਆ ਵਾਲ ਨੂੰ ਬੁਲਾ ਲੈਨੇ ਆ ਮੱਖੂ ਬਾਰੇ ਹਜ਼ਾਰ ਵੀਡੀਓ ਪਈ ਆ ਮੈਨੂੰ ਆਈ ਮੈਂ ਕਿਹਾ ਇਹਦੇ ਚਾਵਲ ਲਈ ਆਪਾਂ ਨੂੰ ਕੀ ਟਾਈਮ ਆ ਪੁਆਇੰਟ ਨੇ ਦੱਸ ਇੱਕ ਤਾਂ ਜਿਹੜੇ ਗੈਰੀ ਵੀਰ ਕਹਿ ਰਹੇ ਨੇ ਮੈਂ ਟਰੈਕਟਰ ਲੈਣ ਆਉਂਗਾ ਚਾਬੀਆਂ ਹਾਂਜੀ ਅਸੀਂ ਗੁਰਦੁਆਰਾ ਮਾਸੂਮਾਨ ਸਾਹਿਬ ਚਾਬੀਆਂ ਰੱਖਣ ਨੂੰ ਤਿਆਰ ਆ ਟਰੈਕਟਰ ਵੀ ਲਿਆਵਾਂਗੇ ਬਸ ਉਹ ਸੌ ਇਹ ਕਿਸ ਗੱਲ ਦੀ ਚੱਕਣਾ ਸਾਹਿਬਾ ਜੀ ਇਹਨੂੰ ਛੱਡ ਦਿਓ ਜੇ ਤੁਸੀਂ ਰੱਖਣਾ ਦੀ ਪਹਿਲਾਂ ਟਰੈਕਟਰ ਰੱਖ ਲਓ ਥੋੜਾ ਕੋੜਾ ਜੇ ਡਿਜ਼ਰਵ ਕਰਦਾ ਜਿੱਤ ਗਿਆ ਜਿਹੜਾ ਦੂਸਰੇ ਨੰਬਰ ਵਾਲਾ ਤੇ ਤੀਸਰੇ ਨੰਬਰ ਵਾਲਾ 골ਡਨ ਰੌਕ ਵਾਲਾ ਦੋ ਹੀ ਘੋੜੇ ਮੰਨ ਲਓ ਬਾਕੀਆਂ ਨੂੰ ਛੱਡ ਦਿਓ ਦੂਸਰੇ ਨੰਬਰ ਵਾਲੇ ਤੇ ਤੀਸਰੇ ਨੰਬਰ ਵਾਲਾ ਘੋੜਾ ਸੱਦ ਲਓ ਮਸਤੂਆਣਾ ਸਾਹਿਬ ਅਸੀਂ ਵੀ ਪੰਜਾਬ ਸ਼ਿੰਗਾਰ لے ਆਉਨੇ ਆ ਜੱਜ ਵੀ ਚਾਹੇ ਲੈ ਆਇਓ ਜੇ オリジナル ਉਹ ਤਾਂ ਤਾਰੀ ਨੂੰ ਵੀ ਉਹ ਤਾਂ ਇਹਨੂੰ ਗੈਰੀ ਨੂੰ ਵੀ ਪਤਾ ਗੱਲ ਦਾ ਇਸ ਕਰਕੇ ਅਸੀਂ ਚਾਬੀਆਂ ਅਸੀਂ ਤਾਂ ਪਹਿਲੇ ਦਿਨ ਤੇ ਇਹ ਕਹਿੰਨੇ ਆ ਵੀ ਪੰਜਾਬ ਸ਼ਿੰਗਾਰ ਦੀ ਅਸੀਂ ਚਾਬੀਆਂ ਧਰਨ ਨੂੰ ਤਿਆਰ ਆ ਜੇ ਪਹਿਲੇ ਸੱਤ ਘੋੜਿਆਂ ਦੀ ਜੱਜਿੰਗ ਸਹੀ ਹੋਈ ਆ ਪਹਿਲੇ ਇਹਨੂੰ ਛੱਡ ਦਿਓ ਜੇ ਗੈਰੀ ਕਹਿੰਦਾ ਤੇ ਚਲੋ ਬਾਕੀ ਅੱਜ ਮੋਕਰ ਗਿਆ ਗੈਰੀ ਬਾਈ ਕਹਿੰਦਾ ਮੈਂ ਕਿਹੜਾ ਠੇਕਾ ਲਿਆ ਮੈਂ ਕਿਹੜਾ ਜੱਜ ਸੀ ਜੇ ਤੂੰ ਜੱਜ ਨਹੀਂ ਸੀ ਤੂੰ ਵੀਡੀਓ ਕਿਉਂ ਪਾਉਂਦਾ ਸੀ ਹਣਾ ਹੁਣ ਰਹੀ ਗੱਲ ਇੱਕ ਗੈਰੀ ਨੇ ਅੱਜ ਬਹੁਤ ਵੱਡੀ ਵੱਡੀ ਗੱਲ ਕਹੀ ਆ ਮੈਂ ਤਾਂ ਹੈਰਾਨ ਆ ਐਡਾ ਜ਼ਿਆਦਾ ਗਿਆਨ ਵਾਲਾ ਬੰਦਾ ਤੇ ਐਡੇ ਦਿਮਾਗ ਵਾਲਾ ਬੰਦਾ ਤੇ ਐਡੀ ਤਜਰਬੇ ਵਾਲਾ ਬੰਦਾ ਐਡੀ ਕੱਚੀ ਗੱਲ ਕਿਵੇਂ ਕਰਦਾ ਪੰਜਾਬ ਸ਼ਿੰਗਾਰ ਬਾਰੇ ਕਹਿ ਰਿਹਾ ਕਹਿੰਦਾ ਜਿਵੇਂ ਬਾਦ ਹੀ ਪੈ ਗਿਆ ਘੋੜੇ ਦੇ ਕਹਿੰਦਾ ਇਨਬ੍ਰੀਡ ਉਹ ਯਾਰ ਇਹਦੀ ਮਾਂ ਡਾਇਰੈਕਟ ਤੂਫਾਨ ਦੀ ਆ ਇਹਦਾ ਪਿਓ ਭਾਰਤ ਰਤਨ ਆ ਭਾਰਤ ਰਤਨ ਕਵੇਰੀ ਦਾ ਕਵੇਰੀ ਸੁਲਤਾਨ ਦੀ ਆ ਭਾਰਤ ਰਤਨ ਦਾ ਪਿਓ ਦੇਵਰਾਜ ਆ ਦੇਵਰਾਜ ਦਾ ਪਿਓ ਅਲੀ ਸ਼ਾਨ ਅਲੀ ਸ਼ਾਨ ਦਾ ਪਿਓ ਤੂਫਾਨ ਆ ਮੈਂ ਤਾਂ 6ਵੀਂ ਪੀੜੀ ਹੋਗੀ ਲੋਕ ਇੱਕ ਇੱਕ ਪੀੜੀ ਨਹੀਂ ਛੱਡਦੇ ਦੋ ਦੋ ਪੀੜੀਆਂ ਨਹੀਂ ਛੱਡਦੇ ਤੁਹਾਡੀ ਵੀਡੀਓ ਰੋਬਨ ਸਟਾਰ ਵਾਲੇ ਦੀ ਦੱਸ ਦੋ ਫਿਰ ਮਾਂ ਅਲੀ ਸ਼ਾਨ ਦੀ ਸੀ ਕਾਂਟੇ ਦਾ ਬੱਚਾ ਅਲੀ ਸ਼ਾਨ ਦਾ ਹੀ ਕਾਂਟਾ ਤੇ ਗੈਰੀ ਬਾਈ ਤੁਸੀਂ ਇਹ ਗੱਲ ਕਹਿੰਦੇ ਰਹੇ ਹੋ ਸ਼ੋਹਾਂ ਬਾਰੇ ਵੀ ਮੈਚ ਫਿਕਸ ਹੁੰਦੇ ਨੇ ਸ਼ੋਹਾਂ ਦੇ ਵਿੱਚ ਮੈਚ ਫਿਕਸ ਤੁਸੀਂ ਇੱਕ ਵਾਰ ਮੈਨੂੰ ਫੋਨ ਤੇ ਵੀ ਗੱਲ ਕਹੀ ਸੀ ਹਨਾ ਇੱਕ ਰਹੀ ਗੱਲ ਹੋਰ ਤੁਸੀਂ ਕਹੀ ਸੀ ਤਾਰੀ ਬਾਈ ਵਾਲੀ ਵੀ ਤਾਰੀ ਬਾਈ ਨੇ ਤੁਹਾਡੇ ਨਾਲ ਗੱਲ ਕਰੀ ਜਾਂ ਫੋਨ ਮੈਂ ਉਹ ਕਹ ਵੀ ਤਾਰੀ ਬਾਈ ਕਹਿੰਦਾ ਵੀ 6 ਮਹੀਨੇ ਹੋ ਗਏ ਬਾਬਾ ਮੇਰੇ ਮੱਥੇ ਨਹੀਂ ਲੱਗਿਆ ਅੱਜ ਤੋਂ 300 ਤੋਂ 2 ਦਿਨਾਂ ਬਾਅਦ ਤਾਰੀ ਨੇ ਮੈਨੂੰ ਰਿਕੁਐਸਟ ਕਰਕੇ ਕਰੇ ਸੱਜਿਆ ਡਿਨਰ ਤੇ ਇਹ ਮੈਂ ਤਾਰੀ ਦੇ ਭਰਾ ਨਾਲ ਤਾਂ ਇੰਨੀਆਂ ਵੀਡੀਓ ਪਾ ਕੇ ਆਇਆ ਕਬਾਲ ਨਾਲ ਉਹ ਅੱਖਾਂ ਫੁੱਟੀਆਂ ਸੀ ਲੋਕਾਂ ਦੀ ਉਹਦੇ ਭਰਾ ਦੀ ਸਪੋਰਟ ਕਰਕੇ ਆ ਬੋਟਾਂ 'ਚ ਅੱਖਾਂ ਫੁੱਟੀਆਂ ਸੀ ਇਹ ਗੱਲਾਂ ਨਾਲ ਕੋਈ ਨਹੀਂ ਹੁਣ ਅਸੀਂ ਕਿਸੇ ਨੂੰ ਪਰਸਨਲ ਤਾਂ ਹੁੰਦੇ ਨਹੀਂ ਬਾਕੀ ਜੇ ਕਿਸੇ ਨੂੰ ਘੋੜਿਆਂ ਬਾਰੇ ਕਿਸੇ ਨੂੰ ਭਲੇਖਾ ਵੀ ਬਾਬੇ ਨੂੰ ਨੌਲੇਜ ਨਹੀਂ ਆਜੋ ਭਾਈ ਬਹਿ ਜਾਓ ਸਾਹਮਣੇ ਹਨਾ ਇਹ ਚੀਜ਼ ਆ ਦੱਸ ਦੋ ਇਹ ਕਹਿੰਦਾ ਅਮਨ ਬਰਿੰਗ ਮੱਖੂ ਨੂੰ ਦੱਸ ਵੀਰ ਬਹੁਤ ਬੋਲਦਾ ਸੀ ਉਹਨੂੰ ਚਵਲ ਨੂੰ ਕਹਿੰਦਾ ਆਪਾਂ ਉਸ ਚਾਵਲ ਬਾਰੇ ਤਾਂ ਆਪਣੇ ਕੋਲ ਟਾਈਮ ਨਹੀਂ ਕਹਨਾ ਨਾ ਪਲੇਅਰਾਂ ਚ ਨਾ ਸਪੇਅਰਾਂ ਚ ਐਵੇਂ ਤੁਰੇ ਫਿਰਦੇ ਨੇ ਮੇਰੇ ਸਾਲੇ ਤੱਕੇ ਖਾਂਦੇ ਇੱਥੇ ਅੱਜ ਅੱਜ ਮੱਖੂ ਆ ਤਿੰਨ ਸਾਲ ਪਹਿਲਾਂ ਮੇਰੀ ਲਾਲਾਂ ਚੱਟਦਾ ਸੀ ਮੈਨੂੰ ਘੋੜਾ ਦੇ ਦੇ ਘੋੜਾ ਦੇ ਦੇ ਬਲੈਕਮੇਲਾਂ ਵਾਂਗੂ ਫਿਰ ਗੈਰੀ ਕੋਲੇ ਵਾਗ ਗਿਆ ਉਹਦੇ ਪਾਲਛਲਾ ਗਿਆ ਮਾਰਨ ਨੂੰ ਤਾਂ ਸਾਹਬ ਆਜ ਦਾ ਬੱਚਾ ਲੈ ਆਇਆ ਤੇ ਇਹਨੂੰ ਹੋ ਗਿਆ ਮੈਂ ਬਹੁਤ ਵੱਡਾ ਬਰੀਡਰ ਆ ਉਹ ਤੂੰ ਬਿਆਨਤ ਸਿੰਘ ਦੇ ਪੈਸੇ ਖਾ ਗਿਆ ਬੇ ਆਦਮੀਆਂ ਜਿਹੜਾ ਜ਼ਖਮੀ ਹੋਇਆ ਜੇ ਨਹੀਂ ਯਕੀਨ ਤਾ ਆ ਜਾ ਲਾਈਵ ਗੱਲ ਕਰ ਲੈਨੇ ਆ ਬਾਬੇ ਗੁਰਪ੍ਰੀਤ ਸਿੰਘ ਕੈਲੀਫੋਰਨੀਆ ਵਾਲ ਨੂੰ ਬੁਲਾ ਲੈਨੇ ਆ ਮੱਖੂ ਬਾਰੇ 1000 ਵੀਡੀਓ ਪਈਆ ਮੈਨੂੰ ਆਈ 1000 ਮੱਖੂ ਬਾਰੇ ਵੀਡੀਓ ਪਈਆ ਮੈਨੂੰ ਆਈ 1000 ਘਟੋ ਘਟ ਮੈਂ ਕਿਹਾ ਇਹਦੇ ਚਾਵਲ ਲਈ ਆਪਾਂ ਨੂੰ ਕੀ ਟਾਈਮ ਆ ਅਰਾ ਹੁਣ ਮੈਨੂੰ بڑے ਬੰਦੇ ਕਹਿੰਦੇ ਸੀਗੇ ਵੀ ਆਜੋ ਆਪਾਂ ਬੈਠ ਕੇ ਗੱਲ ਕਰ ਲੈਨੇ ਆ ਬੈਠ ਕੇ ਮੈਂ ਕਿਹਾ ਵੀ ਬੈਠ ਕੇ ਕੀ ਗੱਲ ਕਰਨੀ ਆ ਹੁਣ ਜੇ ਤਾਂ ਲੋਕਾਂ ਨੇ ਸਾਥ ਨਾ ਦਿੱਤਾ ਹੋਵੇ ਤਾਂ ਵੀ ਹੁਣ ਲੋਕ ਮੇਰੇ ਲਈ ਸਟੈਂਡ ਲੈ ਕੇ ਤੇ ਮੈਂ ਲੋਕਾਂ ਲਈ ਸਟੈਂਡ ਨਾ ਲਵਾਂ ਫਿਰ ਉਹ ਗੱਲ ਚੰਗੀ ਨਹੀਂ ਲੱਗਦੀ ਤੂੰ ਉਹ ਦੇਖੋ ਡਰ ਨਹੀਂ ਕਹਿ ਸਕਦੇ ਵੀ ਮਣੀ ਮੁੱਟੀ ਬੇਚੈਨੀ ਤਾਂ ਬੰਦੇ ਨੂੰ ਹੁੰਦੀ ਆਖਰ ਨੂੰ ਬੰਦਾ ਹੁੰਦਾ ਵੀ ਮੈਂ ਕੱਲਾ ਨਾ ਰਹਿ ਜਾ ਪਰ ਜੇ ਸੰਗਤਾਂ ਨਾਲ ਨੇ ਫੇਰ ਮੈਨੂੰ ਚਾਹੇ ਤੁਸੀਂ ਅੱਗ 'ਚ ਝੋਕ ਦਿਓ ਫੇਰ ਕੋਈ ਟੈਨਸ਼ਨ ਨਹੀਂ ਪਤਾ ਕੀ ਆ ਲੋਕਾਂ ਨੂੰ ਇਹ ਚੀਜ਼ਾਂ ਦਾ ਪਤਾ ਹੀ ਨਹੀਂ ਇਹ ਸਾਲੇ ਮਿਹਨਤ ਨਹੀਂ ਦੇਖਦੇ ਇਹ ਉਹ ਨਹੀਂ ਦੇਖਦੇ ਬਾਬਾ ਗਰੀਬ ਘਰੋਂ ਉੱਠਿਆ 8 ਸਾਲ ਪਹਿਲਵਾਨੀ ਕੀਤੀ ਆ 8 ਸਾਲ ਲੂਲੇ ਲੰਗੜੇ ਬਜ਼ੁਰਗਾਂ ਦੀ ਸੇਵਾ ਹੱਥੀ ਕੀਤੀ ਆ ਹੁਣ ਬਿਮਾਰ ਹੋ ਗਏ ਚਲੋ ਬੇਗੋਵਾਲ ਮਰੀ ਛੱਡਣੇ ਪਏ ਉਸ ਤੋਂ ਬਿਨਾ 16 ਸਾਲ ਸੁੱਚੇ ਰਹੇ ਆ ਉਸ ਤੋਂ ਬਿਨ ਘੋੜਿਆਂ ਦੀ ਕਾਠੀ ਘੋੜਿਆਂ ਦੀ ਖੁਰਲੀ 'ਚ ਸੌ ਜਾਣਾ ਮਿਹਨਤ ਕਰਨੀ 10-10 ਘੰਟੇ ਦਿਨ ਦੇ ਵਿੱਚ ਦੇਣੇ ਘੋੜਿਆਂ ਨੂੰ ਉਹ ਚੀਜ਼ਾਂ ਸਭ ਭੁੱਲ ਗਏ ਤੇ ਮੈਂ ਤਾਂ ਹੈਰਾਨ ਆ ਇਸ ਗੱਲ ਤੇ ਮੈਂ ਤਾਂ ਆਪਣੀ ਮਾਤਾ ਦੇ ਹਜੇ ਤਾਂ ਮੈਂ ਗੈਰੀ ਨੂੰ ਬੋਲਿਆ ਨਹੀਂ ਮੇਰੀ ਮਾਂ ਜੇ 2 ਘੰਟੇ ਲੇਟ ਕਰ ਦੇਣਾ ਕੋਈ ਪ੍ਰਸ਼ਾਦ ਪੰਜਾਬ ਸ਼ਿੰਗਾਰ ਦਾ ਮੇਰਾ ਬਲੱਡ ਵੱਜ ਜਾਂਦਾ ਮੜਾ ਜਾ ਕੋਈ ਪੰਜਾਬ ਸ਼ਿੰਗਾਰ ਦਾ ਕੋਈ ਚੀਜ਼ ਲੇਟ ਹੋ ਜੇ ਉਹ ਤਾਂ ਮੇਰੇ ਕੋਲ 100 ਕਮੀਆਂ ਕੱਢ ਗਿਆ ਬਿਨਾ ਗੱਲ ਤੋਂ ਹੀ ਜਿਵੇਂ ਅੱਜ ਕਹਿੰਦਾ ਇੱਕ ਨਵੀਂ ਚਾਵਲ ਮੈਂ ਕਿਹਾ 1 ਕਰੋੜ ਰੁਪਈਆ ਨਾਮ ਦਊਂਗਾ ਜੇ ਪੰਜਾਬ ਸ਼ਿੰਗਾਰ ਦੀ ਇਨ ਬਰੀਡਿੰਗ ਦੂਰੋਂ ਨੇੜੇੋਂ ਵੀ ਜੁੜਦੀ ਹੋਵੇ ਉਦੋਂ ਹੀ ਉਹ ਮੈਂ ਦੱਸੀ ਜਾਣਾ ਵੀ ਇਹਦੀ ਪਿਓ ਮਹਾਰਾਣੀ ਡਾਇਰੈਕਟ ਤੂਫਾਨ ਦੀ ਇਹਦੀ ਪਿਓ ਦੀ ਮਾਂ ਕਵੇਰੀ ਦੀ ਉਹ ਡਾਇਰੈਕਟ ਸੁਲਤਾਨ ਦੀ ਮਾਂ ਵਾਲਾ ਪਾਸਾ ਖਤਮ ਹੋ ਗਿਆ ਹੁਣ ਪਿਓ ਵਾਲਾ ਜੋੜ ਲਓ ਇਹਦਾ ਪਿਓ ਭਾਰਤ ਰਤਨ ਪਾਤਰ ਰਤਨ ਦਾ ਪਿਓ ਦਿਲਵਾਗ ਦੇ ਦੇਵਰਾਜ ਦੇਵ ਲੱਗਦਾ ਪਿਓ ਦਿਲਵਾਗ ਦਿਲਵਾਗ ਦਾ ਪਿਓ ਅਲੀ ਸ਼ਾਨ ਅਲੀ ਸ਼ਾਨ ਦਾ ਪਿਓ ਤੂਫਾਨ ਛੇਵੀਂ ਜਨਰੇਸ਼ਨ ਆ ਗਈ ਦੋ ਜਨਰੇਸ਼ਨਾਂ ਛੱਡ ਕੇ ਕੋਈ ਵੀ ਭਰਾ ਸਕਦਾ ਇਨਬਰੀਡ ਹੁੰਦਾ ਜਿਵੇਂ ਅਲੀ ਸ਼ਾਨ ਦੀ ਘੋੜੀ ਦਿਲਵਾਗ ਤੋਂ ਮਲਾਤੀ ਜਾਂ ਕਾਂਟੇ ਤੋਂ ਮਲਾਤੀ ਉਹਨੂੰ ਇਨਬਰੀਡ ਕਹਿੰਦੇ ਨੇ ਠੀਕ ਆ ਲਾਈਨ ਬਰੀਡ ਤਾਂ ਸਾਰੇ ਪੰਜਾਬ 'ਚ ਹੁੰਦੀ ਆ ਤੇ ਖੁੱਤ ਗੈਰੀ ਵੀ ਲਾਈਨ ਬਰੀਡ ਦੀਆਂ ਸਾਰੇ ਜਾਨਵਰ ਗੈਰੀ ਬਾਜੀ ਕੂਣ ਤੇ ਜਿੰਨੀ ਨੇੜਿਓਂ ਪਰਸੇਨਉਰੀ ਨੇ ਹਫਤਾ ਸੂਰੀ ਨੇ ਅਸੀਂ ਤਾਂ ਫੇਰ ਵੀ 6 ਸੂਏ ਪਾਏ ਨੇ ਕਿੱਡੀ ਦੂਰ ਉਹ ਏਡੇ ਏਡੇ ਨਾਮੀ ਘੋੜੇ ਨੇ ਇਹ ਤਾਂ ਹੁਣ ਬਾਦ ਪੈ ਗਿਆ ਕਾ ਵੀ ਪੰਜਾਬ ਸਿੰਘਾਰ ਭਾਰਾ ਕਰ ਲਿਆ ਸਤਾਰ ਘੋੜਾ 18 ਸ਼ੋ ਲੜੇ ਨੇ ਉਹਨੇ 1800ਾਂ ਚ ਉਹ ਕਦੇ ਵੀ ਪੋਜੀਸ਼ਨ ਤੇ ਹਰ ਵਾਰ ਪੋਜੀਸ਼ਨ ਤੇ ਰਿਹਾ ਘੋੜਾ ਪਹਿਲੇ 5-7 ਪੋਜੀਸ਼ਨਾਂ ਤੇ ਰਿਹਾ ਉਹ ਕਦੇ ਵੀ ਨਹੀਂ ਹਰਿਆ ਹਰਨਾ ਉਹਨੂੰ ਕਹਿੰਦੇ ਨੇ ਜਿਹੜਾ 10 ਚੋਂ ਬਾਹਰ ਹੋ ਜੇ ਪੰਜਾਬ ਸਿੰਘਾਰ ਵੀ ਕਦੇ ਨਹੀਂ ਹਰਿਆ ਸਾਹਬ ਅੱਜ ਵੀ ਕਦੇ ਨਹੀਂ ਹਰਿਆ ਠੀਕ ਆ ਪੋਜੀਸ਼ਨਾਂ ਦੇ ਘੋੜੇ ਰਹਿੰਦੇ ਹੁੰਦੇ ਨੇ ਤੇ ਰਹੀ ਗੱਲ ਜਗਰਾਵਾ ਸ਼ੋਹ ਦੀ ਜਗਰਾਵਾ ਸ਼ੋਹ ਦੇ ਵਿੱਚ ਫਾਈਨਲ ਤੇ ਪੰਜਾਬ ਸਿੰਘਾਰ ਤੇ ਸਾਹਵਾਜ ਪੜਾਏ ਉੱਥੇ ਪੈ ਗਿਆ ਰੌਲਾ ਤੇ ਪੰਜ ਸਾਹਵਾਜ ਤੇ ਪੰਜਾਬ ਸਿੰਘਾਰ ਮੱਥੇ ਨਹੀਂ ਲਾਏ ਉੱਥੇ ਪੈ ਗਿਆ ਰੌਲਾ ਇਹਨਾਂ ਨੂੰ ਦੇ ਤਾਂ ਪਹਿਲਾ ਨਾਮ ਨਾ ਤਾਂ ਦੂਜਾ ਨਾਮ ਕਿਸੇ ਨੇ ਫੜਿਆ ਨਾ ਤੀਜਾ ਨਾ ਚੌਥਾ ਨਾ ਪੰਜਵਾਂ ਨਾ ਛੇਮਾ ਨਾ ਸੱਤਵਾਂ ਨਾ ਅੱਠਵਾਂ ਨਾ ਨੌਵਾਂ ਨਾ ਦਸਮਾ ਹੁਣ ਜਿਹੜੇ ਨੌ ਨਾਮ ਨੇ ਉਹ ਤਾਂ ਕਿਸੇ ਨੇ ਫੜੀ ਨਹੀਂ ਸੀ ਠੀਕ ਆ ਇਸ ਗੱਲ ਕਰਕੇ ਸੀ ਕਿ ਇਹਦੇ ਘੋੜੇ ਨੂੰ ਨਹੀਂ ਨਿੰਦੇ ਤੇ ਪਰ ਜਦੋਂ ਤੁਹਾਡੇ ਆਪਣੇ ਬਾਰ ਵੀਰ ਦੀ ਆ ਫਿਰ ਤੁਹਾਡਾ ਕਾਰਜਾ ਪਾੜਦਾ ਹੁਣ ਜਦੋਂ ਤੁਸੀਂ ਚੰਡੀਗੜ੍ਹ ਚੌਥੇ ਨੰਬਰ ਤੇ ਆਏ ਸੀ ਉਹੀ ਗੋਲਡਨ ਖਲੀਫਾ ਨਾ ਜਿਹਨੇ ਤੁਹਾਨੂੰ ਹਰਾਇਆ ਜਿਹੜਾ 7ਵੇਂ ਸੀ ਉਹੀ ਬੁਲੰਦ ਆਜਾ ਜਿਹਨੂੰ ਤੁਸੀਂ ਕੋਸਾਂਦੇ ਨਹੀਂ ਜਿਹੜਾ ਤੁਹਾਨੂੰ ਹਰਾਇਆ ਸਤਾਸ਼ ਨੇ ਤਾਂ ਚਲੋ ਹਰਾਉਣਾ ਹੀ ਸੀ ਇਸ ਗੱਲ ਕਰਕੇ ਵੀ ਇਹਨਾਂ ਗੱਲਾਂ ਦਾ ਫਾਇਦਾ ਨਹੀਂ ਤੁਸੀਂ ਪਰਸਨਲ ਵੀ ਹੋਈ ਜਾਂਦੇ ਹੋ ਹੁਣ ਤੁਸੀਂ ਕਹੀ ਜਾਂਦੇ ਹੋ ਚਲੋ ਕਹਿਣਾ ਨਹੀਂ ਚਾਹੀਦਾ ਵੀ ਤੁਸੀਂ ਨੇ ਹਰੇਕ ਚੀਜ਼ ਪੰਜਾਬ ਸੰਗਾਰ ਦੀਆਂ ਲੱਤਾਂ 'ਚ ਕਮੀ, ਕੰਨਾਂ 'ਚ ਕਮੀ, ਮੂੰਹ 'ਚ ਕਮੀ, ਢਿੱਡ 'ਚ ਕਮੀ, ਬੇਢ 'ਚ ਕਮੀ ਸਾਰਾ ਕੁਝ ਮਾੜਾ ਕਹਤਾ ਹੁਣ ਇੱਕ ਚੀਜ਼ ਰਹਿ ਗਈ ਵੇਖਣ ਨੂੰ। ਇਹ ਗੱਲ ਆ ਵੀ ਤੁਸੀਂ ਜਾਣ ਬੁੱਝ ਕੇ ਸੌਂ ਹੀ ਖਾਲੀ ਅਸੀਂ ਤਾਂ ਤੁਹਾਡੇ ਕੋਲੇ 'ਚ ਕੇਵਲ ਇੱਕ ਦੋ ਕਮੀਆਂ ਗੱਡੀਆਂ ਵੀ ਪੈਰਟ ਨੋਜ ਆ। ਜਦੋਂ ਕੋੜਾ ਪਰਫਾਰਮ ਕਰਦਾ ਕੋੜਾ ਪਿਛਲੀਆਂ ਲੱਤਾਂ ਬੈਂਡ ਕਰ ਲੈਂਦਾ। ਠੀਕ ਹੈ ਕੀ ਇਹ ਗੱਲ ਆ। ਹੁਣ ਪਤਾ ਗੈਰੀ ਨੂੰ ਵੀ ਇਸ ਗੱਲ ਦਾ ਵੀ ਜਿਹੜਾ ਦੂਸਰੇ ਨੰਬਰ ਤੇ ਆਇਆ ਉਹ ਦੱਸਤੀ ਕੰਨਾ। ਪੰਜਾਬ ਸ਼ਿੰਗਾਰ ਦਾ ਚਲੋ ਇਹ ਇੱਕ ਨੰਬਰ ਕਹਿਤਾ ਵੀ ਕੱਟ ਲਿਆ ਤੇ ਜਿਹੜਾ ਦੂਸਰਾ ਨੰਬਰ ਉਹ ਤਾਂ 10 ਦੇ 10 ਨੰਬਰ ਕਟਾ ਰਿਹਾ ਧੌਣ ਚੋਂ ਵੀ ਕਟਾ ਰਿਹਾ ਉਹ ਤਾਂ ਬਰਾਬਰ ਕੋਈ ਮੇਲ ਨਹੀਂ ਤੀਸਰਾ ਜਿਹੜਾ ਗੋਲਡਨ ਰੌਕ ਵਾਲਾ ਕੱਢਿਆ ਇਹੀ ਕਹਿਣਾ ਵੀ ਬਾਕੀ ਦੂਜੇ আর ਤੀਜੇ ਵਾਲੀ ਲੈ ਜਾਓ ਚਲੋ ਬਾਕੀਆਂ ਨੂੰ ਛੱਡੋ ਅਸੀਂ ਕਹਿੰਦੇ ਆ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਆ ਕੇ ਕਹਿੰਦੇ ਆ ਵੀ ਸਾਡਾ ਕੋਲ ਆ ਦੂਜੇ ਤੇ ਬਣਦਾ ਜੀ ਚਲੋ ਜੇ ਤੁਸੀਂ ਟ੍ਰੈਕਟਰ ਰੱਖਣਾ ਜੀ ਅਸੀਂ ਉੱਥੇ ਰੌਲਾ ਨਹੀਂ ਸੀ ਫਿਰ ਪਾਉਂਦੇ ਪਰ ਜਦੋਂ ਇਹੀ ਜਿਹੜੀ ਗੱਲ ਇੱਕ ਗੈਰੀ ਨੇ ਹੋਰ ਕਈ ਵੀ ਗੈਰੀ ਨੇ ਮੈਨੂੰ ਬਾਬਾ ਜੀ ਨੇ ਕਿਹਾ ਵੀ ਗੈਰੀ ਇੱਥੇ ਬਗਾਨੇ ਆਪਣੇ ਦਾ ਪਤਾ ਨਹੀਂ ਲੱਗਦਾ ਤੁਸੀਂ ਮੈਨੂੰ ਗੱਡੀ ਤੱਕ ਜਰੂਰ ਬਿਠਾ ਕੇ ਆਇਓ ਗੈਰੀ ਵੀਰੇ ਕਿੱਡੀ ਮਾੜੀ ਗੱਲ ਆ ਕਿੱਡੀ ਪੋਜੀਟਿਵ ਗੱਲ ਨੂੰ ਤੂੰ ਨੈਗੇਟਿਵ ਤਰੀਕੇ ਨਾਲ ਪੇਸ਼ ਕਰ ਰਹੇ ਆ ਮੈਂ ਤੈਨੂੰ ਕਿਹਾ ਸੀ ਮੈਂ ਕਿਹਾ ਮੇਰੀ ਫੈਮਿਲੀ ਪਰਿਵਾਰ ਨਾਲ ਆਇਆ ਹੋਇਆ ਗੈਰੀ ਮੈਨੂੰ ਇਹ ਸੀ ਵੀ ਫਾਈਨਲ ਦੇ ਵਿੱਚ ਨਾ ਸ਼ਾਹਵਾਜ ਤੇ ਪੰਜਾਬ ਸ਼ਿੰਗਾਰ ਪਹਿਟਣਗੇ ਤੇ ਕੂਕਾ ਪਹਿਣਣਗੀਆਂ ਜਾਦੇ ਉਸ ਤੋਂ ਪਹਿਲਾਂ ਪਹਿਲਾਂ ਮੈਂ ਆਪਣਾ ਪਰਵਾਰ ਨੂੰ ਗੱਡੀ ਤੱਕ ਬਿਠਾ ਆਉਂਗਾ ਮੈਂ ਕਿ ਗੈਰੀ ਤੂੰ ਨਾਲ ਵਗ ਚਲੀ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਇਹਨਾਂ ਦੀ ਕੋਈ ਹੈ ਨਹੀਂ ਲੜਾਈ ਕੋਈ ਨੁਕਸਾਨ ਨਾ ਕਰ ਦੇ ਹੁਣ ਇਸ ਗੱਲ ਨੂੰ ਤੂੰ ਕਿਹਾ ਵੀ ਤੁਸੀਂ ਸਾਤੋਂ ਓਟ ਭਾਲਦੇ ਫਿਰਦੇ ਹੋ ਓਟ ਅਕਾਲਪੁਰਖ ਦੀ ਭਾਲਦਾ ਹੁੰਦਾ ਬੰਦਾ ਤੁਹਾਡੀ ਕੀ ਓਟ ਭਾਲਣੀ ਹੈ ਪਿਆਰ ਚ ਤੈਨੂੰ ਸਭ ਤੋਂ ਕਹੇ ਸੀ ਉਹ ਵੀ ਤਾਂ ਮੀਡੀਆ ਚ ਬੋਲਤੇ ਕੁਝ ਦੇਖਿਆ ਵੀ ਕਰ ਗੱਲ ਕਿ ਤੈਨੂੰ ਪਿਆਰ ਚ ਬੰਦੇ ਨੇ ਕਿੰਨੀ ਰਿਸਪੈਕਟ ਦਿਤੀ ਹੈ ਅੱਗੇ ਤੂੰ ਮੈਨੂੰ ਗੱਡੀਆਂ ਚ ਬੈਠਾ 12 ਤਰੀਕਾਂ ਪੈਂਦੀਆਂ ਮਹੀਨੇ ਚ ਅੱਗੇ ਤੂੰ ਲੈ ਕੇ ਜਾਣਾ ਮੈਨੂੰ ਹਾਂ ਐਦਾਂ ਨੀ ਚਾਰ ਵਾਰ ਜੇਲ੍ਹ ਜਾਇਆ ਐ ਮੈਂ ਕੋਈ ਐਦਾਂ ਕੱਚਾ ਬੰਦਾ ਥੋੜਾ ਤੇ ਬਾਕੀ ਹੋਰ ਵੀ ਕਿਸੇ ਚੀਜ਼ ਦੀ ਕੋਈ ਵੀ ਗੱਲਬਾਤ ਬੰਦਾ ਕਰ ਸਕਦਾ ਓਪਨ ਖੁੱਲੇ ਦਿਲ ਨਾਲ ਆਪਣਾ ਹੋਆ ਕਹਿੰਦੇ ਕੋਈ ਵੀ ਕਮੈਂਟ ਹੈ ਪਾੜੀ ਜੀ ਕੋਈ ਵੀ ਕਰਦਾ ਕੋਈ ਵੀਰ ਕੋਈ ਸਵਾਲ ਪੁੱਛਣਾ ਚਾਹੁੰਦਾ ਜੀ ਕਮੈਂਟ ਕਰ ਲਓ ਆਪਾਂ ਲਾਈਵ 'ਚ ਬੈਠੇ ਆਂ ਤਾਂ ਨਾਲ ਹੁੰਦੇ ਬਾਬਾ ਜੀ ਨੂੰ ਬੁਸਲਾਂਗੇ ਪਰ ਜਿਹੜੀ ਭਾਸ਼ਾ ਉਹ ਸਹੀ ਰੱਖਣੀ ਆ ਹਾਂ ਜੀ ਸਤਾਰ ਕੋੜਾ ਉਹ 10 ਤੋਂ ਬਾਹਰ ਕੱਢਦਾ ਹੈ ਹਾਂ ਜੀ ਇਹ ਪਤਲਾ ਸੀ ਉਹ ਪੰਜਾਬ ਸ਼ਗਾਰ ਨੂੰ ਹੈਲਦੀ ਕਹਿੰਦਾ ਵੀ ਹੈਲਦੀ ਜਾਦਾ ਠੀਕ ਆ ਹੈਲਦੀ ਖਾ ਕਿਹੜਾ ਸਾਣੇ ਕੁਰਚੇ ਖਵਾ ਕੇ ਜਾਂ 버ਗਰ ਖਵਾ ਕੇ ਪਾਲਿਆ ਮਿਹਨਤ ਕੀਤੀ ਹੈ ਜਦੋਂ ਕੋੜਾ ਤਿਆਰ ਹੁੰਦਾ ਨਾਲੇ ਇਹ ਤਾਂ ਵੀਰੇ ਹਜੇ 5 ਸਾਲ ਦਾ ਤੁਸੀਂ ਹੁਣ ਤਾਂ ਕੁਛ ਨਹੀਂ ਕਸਰ ਛੱਡੀ ਇੰਟਰਵਿਊਆਂ ਦੇ ਕੇ ਦੇਖ ਲਈਏ ਤੁਸੀਂ ਗੈਰੀਬਾਈ ਦੀਆਂ ਇੰਟਰਵਿਊਆਂ ਵੇਖ ਲਓ YouTube ਤੇ ਤੇ ਕਮੈਂਟ ਪੜ੍ਹ ਲਓ ਜੇ ਇੱਕ ਵੀ ਉਹਦੇ ਹੱਕ 'ਚ ਹੋਵੇ ਤੁਸੀਂ ਆਪਣੀਆਂ ਇੰਟਰਵਿਊਆਂ ਦੇਖ ਲਓ 16 17 1700 ਕਮੈਂਟਾਂ ਜੇ ਇੱਕ ਵੀ ਆਪਣੇ ਉਲਟ ਹੋਵੇ ਇਹ ਹੁੰਦਾ ਪਿਆਰ ਤੇ ਰਹੀ ਗੱਲ ਜਿਵੇਂ ਸੌਂ ਖਾਦੀ ਹੁੰਦੀ ਆ ਬੰਦੇ ਨੇ ਹੁਣ ਪੰਜਾਬ ਸਿੰਘਾਰ ਨੂੰ ਹੈਲਦੀ ਕਹੇ ਤਾਂ ਸਟਾਰ ਪਤਲਾ ਉਹਨੂੰ ਦੱਸ ਚ ਵੀ ਨਹੀਂ ਰੱਖਿਆ ਇੱਥੇ ਗੋਲਡਨ ਖਲੀਫਾ ਸੱਤ ਤੇ ਮਾਰਿਆ ਉੱਥੇ ਸ਼ਾਹਵਾਜ ਹਰਾਇਆ ਗੋਲਡਨ ਖਲੀਫੇ ਨੇ ਇਹ ਗੱਲਾਂ ਬਾਈ ਸੋਚਣ ਵਾਲੀਆਂ ਹੁੰਦੀਆਂ ਵੀ ਤੁਸੀਂ ਦੂਜਾ ਨਾਮ ਨਹੀਂ ਪੜਿਆ ਤੁਸੀਂ ਚੌਥਾ ਨਹੀਂ ਪੜਿਆ ਤੁਸੀਂ ਮੈਨੂੰ ਕਹਿ ਰਹੇ ਹੋ ਤੂੰ ਅੱਠਵਾਂ ਪੜ ਔਰ ਜਿੱਥੇ ਸਰੇ ਆਮ ਟੱਕਾ ਚਲੋ ਦੂਜਾ ਪੜ ਸਕਦੇ ਸੀ ਕਿ ਤਾ ਤੀਜੇ ਤੇ ਵੀ ਰੌਲਾ ਪਾਉਂਦੇ ਤੀਜੇ ਤੇ ਵੀ ਰੌਲਾ ਪਾਉਂਦੇ ਅਸੀਂ ਅਸੀਂ ਦੂਜੇ ਤੇ ਰੌਲਾ ਨਹੀਂ ਸੀ ਪਾਉਂਦੇ ਕਿਉਂਕਿ ਚਲੋ ਇੱਕ ਹਾਂ ਪਹਿਲਾ ਦੂਜੇ ਦਾ ਕੋਈ ਫਰਕ ਨਹੀਂ ਹੁੰਦਾ ਅਰ ਕੋੜੇ ਤੁਹਾਡੇ ਫੇਰ ਨਹੀਂ ਦੇਂਦੇ ਰਹਿ ਨਹੀਂ ਤੁਸੀਂ ਦੱਸੋ ਵੀ ਹੈ ਨਹੀਂ ਪੈਰਟ ਨੋਜ ਹੈਲਦੀ ਤਾਂ ਜਿਹੜਾ ਹੈਲਦੀ ਹੈ ਕੋੜਾ ਉਹ ਤਾਂ ਪਤਲਾ ਹੋ ਜੂ ਜਿਹੜਾ ਕੋੜਾ ਹੈਲਦੀ ਹੈ ਉਹ ਤਾਂ ਪਤਲਾ ਹੋ ਜੂ ਜਿਹੜਾ ਨੋਜ ਹੀ ਪੈਰਟ ਆ ਉਹ ਤਾਂ ਗਾਹਾਂ ਬੱਚਿਆਂ 'ਚ ਵੀ ਆਉ ਬਾਕੀ ਉਹ ਤਾਂ ਕਰ ਲਓਗੇ ਪੰਜਾਬ ਸਿੰਘਾਰ ਦੀ ਬਲੱਡ ਲਾਈਨ ਕਿੱਥੋਂ ਐਜੀ ਲਿਆਉਂਗੇ ਮਹਾਰਾਣੀ ਦਾ ਪੁੱਤਰ ਹੈ ਸ਼ੇਰਨੀ ਦਾ ਦੁੱਧ ਚੁੰਮ ਕੇ ਆਇਆ ਜਿੰਨੇ ਜੰਮੇ ਆਂ ਥੈਂਪੀ ਨਹੀਂ ਬਣਿਆ ਸੱਤ ਸੂਏ ਆ ਤਿੰਨ ਬਸ਼ੇਰੀਆਂ ਤਿੰਨ ਚਾਰ ਬਸ਼ੇਰੀਆਂ ਚਾਰ ਬਸ਼ੇਰੀਆਂ ਤਿੰਨ ਚਾਰ ਘੋੜੇ ਇੱਕ ਵੀਰ ਦਾ ਕਮੈਂਟ ਆ ਜੀ ਬਾਬਾ ਜੀ ਜਵਾਬ ਦੇਨੇ ਕਹਿੰਦਾ ਬੰਦ ਕਰ ਦੋ ਪਤਾ ਹੀ ਆ ਸਭ ਨੂੰ ਇੱਕ ਬਾਬਾ ਜੀ ਇਹ ਆ ਵੀਡੀਓ ਦੇਖ ਰਿਆ ਸੀ ਆਪਣੇ ਸੀਨੀਅਰ ਵੀਰ ਘੋੜਿਆਂ ਵਾਲੇ ਤੇ ਉਹਨਾਂ ਨੇ ਕਿਹਾ ਕਹਿੰਦੇ ਵੀ ਇਹ ਮੁੱਦਾ ਆਪਣਾ ਜਿਹੜਾ ਵੀ ਅੱਗੇ ਜਾ ਕੇ ਹੋਰ ਹਾਂ ਉਹ ਨਾ ਹੋ ਜੇ ਵੀ ਅੱਗੇ ਜਾ ਕੇ ਘੋੜਿਆਂ ਦਾ ਕੋਈ ਨੁਕਸਾਨ ਨਾ ਹੋਵੇ ਜਾਂ ਉਹ ਨਾ ਹੋਵੇ ਮੈਂ ਗੈਰੀ ਬਾਈ ਨੂੰ ਪਰਸਨ ਨਹੀਂ ਸੀ ਹੋਣਾ ਚਾਹੀਦਾ ਤੂੰ ਉੱਥੇ ਕਹਿ ਰਿਆਂ ਵੀ ਮੈਂ ਆਪਣੇ ਸਹੁਰਿਆਂ ਦੀ ਗੱਲ ਕਰ ਰਿਆਂ ਤੈਨੂੰ ਗੁੱਸਾ ਪਾ ਲਿਖਦਾ ਤੂੰ ਮੇਰੇ ਨਾਲ ਪਰਸਨਲ ਹੋ ਮੈਂ ਤੇਰੀ ਫੈਮਿਲੀ ਬਾਰੇ ਕੁਝ ਕਿਹਾ ਤੂੰ ਕਹਿ ਰਿਆਂ ਘਰ ਵਾਲੀ ਚਲੀ ਗਈ ਤੇ ਉਥੇ ਦੰਦ ਤੋੜ ਤੋੜ ਤੇ ਬਈ ਤੇਰੇ ਚ ਭਜਾ ਕੇ ਮੈਂ ਗੱਡੀ ਮਾਰਾਂ ਤੇਰੇ ਦੰਦ ਟੁੱਟ ਜਾਣ ਹੁਣ ਮੈਂ ਖੜਾ ਦੀ ਜਾਂ ਤਾਂ ਮੈਨੂੰ ਕੁੱਟ ਲੈਣ ਤੇ ਫਿਰ ਉਹ ਕੁੱਟਿਆ ਕਿਉਂ ਨੀ ਭੈਣ ਚੋਦ ਪੱਕਾ ਲਾ ਬੰਦਾ ਖੜਾ ਸੀ ਮੈਂ 15 ਮੂਰੇ ਹੱਥ ਨਹੀਂ ਲਾ ਸਕੇ ਜਦੋਂ ਪਿੱਠ ਸਿੱਧਾ ਗੱਡੀ ਮਾਰਤੀ ਹੁਣ ਲੁਕੇ ਕਿਉਂ ਫਿਰਦਿਆਂ ਫਿਰ ਸਾਰੇ ਆਈ ਆ ਪੁਲਿਸ ਆ ਬਈ ਪਰ ਮੇਰਾ ਉਹਨਾਂ ਕੋਲ ਆ ਪੁਲਿਸ ਕੋਲ ਠੀਕ ਆ ਉਹ ਮੇਰੇ ਸਾਲੇ ਕੋਲ ਉਹ ਲੁਕਿਆ ਬੈਠਾ ਅੱਜ 2 ਸਾਲ ਹੋ ਗਏ ਫੜਿਆ ਨਹੀਂ ਮੇਰੀ ਵਿਰੋਧੀ ਪਾਰਟੀ ਫੜੀ ਨਹੀਂ ਲੋਕੋ ਐਨਾ ਧੱਕਾ ਚੱਲਦਾ ਇਹਨਾਂ ਨੇ ਮੇਰੇ ਤੇ ਗੱਡੀ ਮਾਰੀ ਆ ਨਾ ਜਿਨ੍ਹਾਂ 307 ਲੱਗੀ ਆ 255459 ਲੱਗੀ ਆ 326 ਲੱਗੀ ਆ ਉਹਦੀ ਅਰੈਸਟ ਨਹੀਂ ਪਾਈ ਹਲੇ ਤੱਕ ਬਾਕੀ ਤੁਸੀਂ ਵੇਖ ਲਓ ਇਹ ਚੀਜ਼ ਦੀ ਰੀਲ ਕੱਟ ਕੇ ਜ਼ਰੂਰ ਪਾਓ ਤਾਂ ਕਿ ਪ੍ਰਸ਼ਾਸਨ ਦੀਆਂ ਅੱਖਾਂ ਖੁੱਲਣ ਵੀ ਬਾਬਾ ਜੀ ਦੇ ਤੁਸੀਂ ਚਾਰ ਚਾਰ ਰਿਮਾਂਡ ਲੈ ਲੇ ਬਾਬਾ ਜੀ ਦੇ ਦੰਦ ਟੁੱਟੇ ਹੋਏ ਸੀ ਸਿਰ ਪਾਟਿਆ ਹੋਇਆ ਸੀ ਬਾਹਵਾ ਆ ਸਾਰੀਆਂ ਬਾਹਵਾ ਦੇਖੋ ਪਤਾ ਹਾਂ ਨਾ ਇਹ ਆ ਦੇਖੋ ਆ ਸਾਰੀਆਂ ਔਰੇ ਤੱਕ ਪਾਟੀਆਂ ਹੋਈਆਂ ਨੇ ਆ ਦੇਖੋ ਸਰੇ ਤੱਕ ਪਾਰਟੀਆਂ ਹੋਈਆਂ ਨੇ ਇਧਰ ਅੰਗੂਲਾ ਵੱਡੀਆਂ ਆਈਆਂ ਨੇ ਮੈਨੂੰ ਤਾਂ ਲਾਜ ਵੀ ਨਹੀਂ ਹੋਣ ਦਿੱਤਾ ਲਾਜ ਵੀ ਨਹੀਂ ਹੋਣ ਦਿੱਤਾ ਮੈਨੂੰ ਤਾਂ ਉੱਥੇ ਪਾਤਾ ਜੇਲ੍ਹ ਚ ਭੇਜਤਾ ਕੀ ਗੱਲ ਭਗਵੰਤ ਮਾਨ ਜੀ ਹੁਣ ਮੇਰੇ ਚ ਗੱਡੀ ਮਾਰੀ ਆ ਸਰਿਆਂ ਮੇਰੇ 307 ਦਾ ਪਰਚਾ ਉਹ ਬੰਦਾ ਹਲੇ ਤੱਕ ਨਹੀਂ ਫੜਿਆ ਗਿਆ ਇਹ ਗੱਲਾਂ ਸੋਚਣੀਆਂ ਚਾਹੀਦੀਆਂ ਨੇ ਬਾਕੀ ਸ਼ੋਅ ਕਰਾਵਾਂਗੇ ਜੀ 6 7 8 ਮਾਰਚ ਨੂੰ ਟਰੈਕਟਰਾਂ ਚੰਡੀ ਚ ਦੋ ਬੋਲਟ ਨੇ ਤੇ ਬਾਈ ਬੱਬੂ ਮਾਨਾ ਗੱਲ ਚੱਲਦੀ ਆ ਸਾਰੇ ਸਿੰਘਰ ਆਉਣਗੇ ਆਰਨੀਤ ਵੀਰਾ ਨਿੱਜਰ ਸਤਿੰਦਰ ਨਵੀਨ ਮੈਂ ਕਈ ਵੀਰਾਂ ਦੇ ਨਾਮ ਨਹੀਂ ਜਾਣਦਾ ਯਾਨੀ ਵੱਡੇ ਸਿੰਘਰ ਸਾਰੇ ਆਉਣਗੇ ਵੱਡਾ ਲਾ ਭਰਾ ਬਣ ਕੇ ਆਉਣਗੇ ਤੇ ਬੱਬੂ ਮਾਨ ਬਾਈ ਦਾ ਖਾੜਾ ਲਵਾਵਾਂਗੇ ਤੇ ਉਸ ਤੋਂ ਬਿਨਾਂ 6 7 8 ਮਾਰਚ ਸਾਡੇ 6 7 ਮਾਰਚ ਸਗਰੀਨਾਂ ਲਾਵਾਂਗੇ ਪਰ ਹੱਥ ਮੰਨ ਕੇ ਬੇਨਤੀ ਆ ਕੋਈ ਸਕਰੀਨ ਨਹੀਂ ਪੱਲਣੀ ਕੋਈ ਬਤਮੀਜੀ ਨਹੀਂ ਕਰਨੀ ਇਹ ਹੀ ਬੇਨਤੀ ਹੈ ਮੇਲਾ ਖਰਾ ਨਹੀਂ ਕਰਨਾ ਜਾਣ ਬੁੱਝ ਕੇ ਜੇ ਜਾਨਵਰ ਨਾਲ ਤੁਹਾਨੂੰ ਲੱਗਦਾ ਹੋਇਆ ਵੀ ਜਾਨਵਰ ਨਾਲ ਟੱਕਾ ਹੋ ਰਿਹਾ ਬੇਸ਼ੱਕ ਗਰਾਊਂਡ ਤੇ ਆ ਕੇ ਕਹਿ ਦਿਓ ਅਸੀਂ ਉੱਥੇ ਬਿਲਕੁਲ ਖੁੱਲੇ ਦਿਲ ਨਾਲ ਸਵਾਗਤ ਕਰਾਂਗੇ ਟੱਕਾ ਨਹੀਂ ਹੋਊਗਾ ਟੱਕਾ ਨਹੀਂ ਹੋਊਗਾ 19 ਕਿ ਗੁੱਸਾ ਹੋ ਜयो ਤਾਂ ਰੱਬ ਦੇ ਰੰਗ ਨੇ ਪਰ ਟੱਕਾ ਨਹੀਂ ਹੋਊਗਾ ਇਹ ਮੈਂ ਤੁਹਾਨੂੰ ਦੱਸ ਬਾਕੀ ਹੋਰ ਕਿੰਨੇ ਲੋਕ ਦੇਖ ਰਹੇ ਨੇ 1100 ਬੰਦਾ ਦੇਖ ਰਹੇ 1100 ਕੁਸ ਬਹੁਤ ਦੇਖ ਰਹੇ ਨੇ ਤਾਂ ਹੁਣ ਬੰਦ ਕਰ ਹੋਰ ਕਿਸਮ ਦਾ ਕੋਈ ਕਿਸੇ ਵੀਰੇ ਦਾ ਸਵਾਲ ਹੈ ਜੇ ਕੋਈ ਤੇਰੇ ਮਨ ਤੇ ਸੀ ਬਾਕੀ ਦੇਖੋ ਜਿਹੜਾ ਜੋ ਕੋਈ ਜਾਨਵਰ ਹੁੰਦਾ ਜਿਵੇਂ ਪੰਜਾਬ ਸਿੰਘਾਰ ਹੈਲਦੀ ਕਰਕੇ ਮੰਨ ਲਓ ਇੱਕ ਨੰਬਰ ਕਟਾ ਗਿਆ ਠੀਕ ਹੈ ਤੇ ਤਾਂ ਉਹਦੇ ਫਿਰ ਹੋਰ ਪਲੱਸ ਪੁਆਇੰਟ ਵੀ ਬਹੁਤ ਨੇ ਨਾ ਤੇ ਜਿਹੜਾ ਦੂਜੇ ਤੀਜੇ ਨੰਬਰ ਵਾਲੇ ਨੂੰ ਇੱਕ ਵਾਰ ਫੇਰ ਕਹਿ ਰਿਹਾ ਟਰੈਕਟਰ ਲੈ ਕੇ ਮਸਤਵਾਲਾ ਸਾਹਿਬ ਗੁਰਦੁਆਰੇ ਭੱਜ ਜਾਊਗਾ ਦੂਜੇ ਤੇ ਤੀਜੇ ਨੰਬਰ ਵਾਲਾ ਘੋੜਾ ਲਿਆ ਉਹ ਉੱਥੇ ਮੈਂ ਆਪਣਾ ਪੰਜਾਬ ਸਿੰਘਾਰ ਲਿਆਊਗਾ ਕੋਈ ਵੀ ਜੱਜ ਖੜਾ ਲਿਓ ਜੇ ਤੇ ਦੂਜੇ ਤੇ ਤੀਜੇ ਵਾਲੇ ਪੰਜਾਬ ਸਿੰਘਾਰ ਤੋਂ ਚੰਗੇ ਹੋਏ ਟਰੈਕਟਰ ਲੈ ਜੀ ਬਾਸ ਸੌਝ ਇੰਨੀ ਗੱਲ ਆ ਹੋਰ ਦੱਸੋ ਆਪਣੀ ਗੱਲ ਤੇ ਪਹਿਲਾਂ ਵੀ ਖੜਾ ਅੱਜ ਵੀ ਖੜਾ ਅੱਗੇ ਵੀ ਖੜੂ ਫੇਕ ਨਹੀਂ ਹੈ ਫੇਕ ਬੰਦੇ ਨੂੰ ਬਦਲਣਾ ਪੈਂਦਾ ਹੁੰਦਾ ਬਾਕੀ ਤੁਸੀਂ ਫੇਸਬੁੱਕ ਤੇ ਆਪਾਂ ਤੁਹਾਡੇ ਨਾਲ ਗੱਲ ਕਰਦੇ ਰਿਹਾ ਕਰਾਂਗੇ ਇਹ ਸਾਡਾ ਪਹਿਲਾ ਲਾਈਵ ਆ ਤੇ ਬਾਕੀ ਸੱਚੇ ਪਾਤਸ਼ਾਹ ਮਿਹਰ ਕਰੇ